ਹੋ ਗਏ। ਫਿਰ ਤੇ ਸਿੱਖਾਂ ਦੇ ਮਨ ਦਾ ਸੰਕਲਪ ਸੀ ਕਿ ਮਹਾਰਾਜ ਸਾਡੇ ਤੋਂ ਦੂਰ ਚਲੇ ਜਾਂਦੇ ਆ, ਤੇ ਜਿਨ੍ਹਾਂ ਦੇ ਮਨ ਦਾ ਭਰਮ ਸੀ ਨਾ ਵੀ ਮਹਾਰਾਜ ਸਾਡੇ ਤੋਂ ਦੂਰ ਚਲੇ ਜਾਂਦੇ ਆ, ਦਾ ਗੱਦੀ ਤੇ ਸੋਭਨੀਕ ਕਰਕੇ ਜਾਂਦੇ ਆ। ਫਿਰ ਜਦੋਂ ਦੂਜੇ ਜੋਤੀ ਜੋਤ ਅੱਜ ਤੋਂ ਚਾਰ ਪੰਜ ਦਿਨ ਪਹਿਲਾਂ ਹੀ ਮਨਾਤਾ, ਮੀਡੀਆ ਰਾਹੀਂ, WhatsApp ਰਾਹੀਂ, ਇੰਸਟਾਗ੍ਰਾਮ ਰਾਹੀਂ, ਫੇਸਬੁੱਕ ਰਾਹੀਂ ਉਹ ਸਟੋਰੀਆਂ ਲਾ ਲਾ ਕੇ ਤੇ ਉਹਨਾਂ ਨੇ ਉਹ ਪ੍ਰਤੀਕ ਕਰ। ਸਾਡੇ ਮਨ ਦਾ ਇਹ ਸ਼ੰਕਾ ਹੈ, ਕਈ ਵਾਰ ਅਸੀਂ ਇਸ ਤਰ੍ਹਾਂ ਕਹਿ ਦਿੰਦੇ ਹਾਂ ਵੀ ਮਹਾਰਾਜ ਸੱਚੇ ਪਾਤਸ਼ਾਹ ਜੀ ਤੇ ਸਾਡੇ ਤੋਂ ਦੂਰ ਹੋ ਗਏ। ਅਜੋਕੇ ਸਮੇਂ ਦੇ ਵਿੱਚ ਵੀ ਮਹਾਰਾਜ ਸਾਡੇ ਵਿੱਚ ਵਰਤ ਰਹੇ ਹਨ, ਤੇ ਜਿਹੜਾ ਵਰਤ ਰਹੇ ਨੂੰ ਸਮਝਦਾ ਹੈ ਨਾ, ਮਹਿਸੂਸ ਕਰਦਾ ਹੈ, ਮਹਾਰਾਜ ਸੱਚੇ ਪਾਤਸ਼ਾਹ ਇੱਕ ਕਿਣਕਾ ਮਾਤਰ ਹੀ ਗ੍ਰਹਿਣ ਕਰ ਲਿਆ ਤਾਂ ਅਟਲ ਅਮਰ ਨਾ ਮੁਆ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਤਾਂ ਅਮਰ ਹੋ ਕੇ ਅਟਲ ਹੋ ਗਏ, ਫਿਰ ਮੋਇਆ ਨਾ ਹੋ, ਉਹਨੂੰ ਮਰਿਆ ਨਹੀਂ ਕਿਹਾ ਜਾਂਦਾ। ਜਿਹੜਾ ਗੁਰੂ ਦੇ ਉਪਦੇਸ਼ ਦੇ ਵਿੱਚ ਲੇਖਾ ਮੂਲ ਨਾ ਲਇਆ। ਗੁਰੂ ਸਾਹਿਬ ਜੀ ਕਥਨ ਕਰਦੇ ਨੇ ਕਿ ਜਦੋਂ ਤੋਂ ਸ੍ਰੀ ਗੁਰੂ ਰਾਮਦਾਸ ਦੇ ਲਾਇਕ ਹੋ ਗਏ, ਇਹ ਬਾਖੂਬੀ ਜ਼ਿੰਮੇਵਾਰੀਆਂ ਨਿਭਾ ਲੇਗਾ, ਤੇ ਫਿਰ ਪੁੱਤਰ ਉਹ ਜ਼ਿੰਮੇਵਾਰੀਆਂ ਦੇ ਤਹਿਤ ਜਿੱਥੇ ਜਿੱਥੇ ਮਰਜ਼ੀ ਖਰਚਾ ਕਰੇ, ਜੋ ਮਰਜ਼ੀ ਕਰੇ, ਜਿਸ ਤਰ੍ਹਾਂ ਮਰਜ਼ੀ ਕਮਾ।